ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ ਔਰ ਸ਼ਾਮ ਦਾ ਟਾਈਮ ਚੱਲ ਰਿਹਾ ਹੈ। ਅੱਜ ਬਹੁਤ ਭੁੱਕੀ ਲੱਗ ਗਈ, ਪਤਾ ਹੀ ਨਹੀਂ ਲੱਗਾ ਕਿ ਬ੍ਰੇਕਫਾਸਟ ਵਿੱਚ ਫੈਰੀ ਨੇ ਕੀ ਇਹੋ ਜਿਹਾ ਡਾਲਿਆ ਸੀ ਕਿ ਮੈਕਸਿਮਮ ਦੋ ਤੋਂ ਤਿੰਨ ਘੰਟੇ ਕੋਈ ਹੋਸ਼ ਨਹੀਂ ਹੈਗੀ, ਕੋਈ ਵੀ ਹੋਸ਼ ਨਹੀਂ ਹੈਗੀ। ਔਰ ਮੈਨੂੰ ਇੰਨਾ ਪਤਾ, ਲਾਸਟ ਟਾਈਮ ਮੈਂ ਦੋ ਕੁ ਵਜੇ ਲੇਟਦੀ ਹਾਂ ਤੇ ਤੁਹਾਨੂੰ ਪਤਾ ਦੋ ਵਜੇ ਤੇ ਲੇਟਿਆ ਇਨਸਾਨ ਸਾਢੇ ਪੰਜ ਵਜੇ ਉੱਠ ਰਿਹਾ ਹੈ। ਔਰ ਉੱਠਦਿਆਂ ਸਾਰ ਇਹਨੂੰ ਮੈਂ ਕੀ ਕਹਿੰਦੀ ਹਾਂ, ਫੋਮੇ, ਖਾਣੇ ਵਿੱਚ ਕੀ ਪਾਇਆ ਸੀ ਇਹੋ ਜਿਹਾ ਜਿਹੜਾ ਮਾਂ ਨੂੰ ਨਸ਼ਾ ਹੋ ਗਿਆ? ਤੇ ਅਸਲ 'ਚ ਕਸੂਰ ਫੋਮੇ ਦਾ ਨਹੀਂ ਹੈ, ਕਸੂਰ ਹੈਗਾ ਹੈ ਕਿ ਦਲਿੱਦਰਪਨ, ਆਲਸੀਪਨ ਤੇ ਜਿਹੜਾ ਕਿ ਰੋਟੀ ਖਾ ਕੇ ਦੁਪਹਿਰ ਦਾ ਨਸ਼ਾ ਹੋ ਜਾਂਦਾ ਹੈ ਤੇ ਮੇਨ ਪੁਆਇੰਟ ਵਾਲੀ ਗੱਲ ਉਹ ਹੈਗੀ ਹੈ। ਤੇ ਮੈਨੂੰ ਤਾਂ ਇੰਨਾ ਪਤਾ ਹੈ ਕਿ ਜਦੋਂ ਖਾਣਾ ਖਾ ਲਵੋ, ਪੰਖੇ ਥੱਲੇ ਲੇਟ ਜਾਓ ਤੇ ਪਤਾ ਹੀ ਨਹੀਂ ਕਦੋਂ ਸੁਸਤੀ ਦੀ ਸੁਸਤੀ ਪੈ ਜਾਂਦੀ ਤੇ ਕਦੋਂ ਸਮਾਂ ਟਾਈਮ ਪੀਰੀਅਡ ਨਿਕਲ ਜਾਂਦਾ, ਪਤਾ ਹੀ ਨਹੀਂ ਲੱਗਦਾ। ਔਰ ਜਦੋਂ ਮੈਂ ਉੱਠਦੀ ਹਾਂ ਤੇ ਮੈਕਸਿਮਮ ਸਾਢੇ ਪੰਜ ਹੋਏ ਹੁੰਦੇ ਨੇ। ਫਿਰ ਮੈਂ ਫਟਾਫਟ ਕਿਚਨ ਦੇ ਵਿੱਚ ਆਪਣਾ ਜੋ ਵੀ ਹੈ, ਸਭ ਨਾਲ ਪਹਿਲਾਂ ਮੈਂ ਆਪਣਾ ਚਾਹ ਪੀਤੀ ਹੈ, ਫਿਰ ਮੈਂ ਆਪਣੇ ਆਲੂ ਬਾਇਲ, ਮਤਲਬ ਜਿਹੜੇ ਕਿ ਸਬਜ਼ੀ ਰਾਤ ਦੀ ਰੈਡੀ ਕਰਨੀ, ਆਲੂ ਬਾਇਲ ਕਰਕੇ ਰੱਖੇ ਹੋਏ ਨੇ। ਤੇ ਫਿਰ ਸੋਚਿਆ ਚਲੋ ਥੋੜ੍ਹਾ ਜਿਹਾ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤੇ ਟਾਈਮ ਮੈਕਸਿਮਮ ਚੱਲ ਰਿਹਾ ਹੈ ਸ਼ਾਮ ਦੇ ਛੇ ਦਸ ਤੇ ਫੋਮੇ ਫੋਮੇ ਤੁਹਾਨੂੰ ਕੁਝ ਦਿਖਾਣਾ ਚਾਹੁੰਦੀ ਹੈ ਜੋ ਕਿ
ਸਭ ਤੋਂ ਪਹਿਲਾਂ ਇਹ, ਫਿਰ ਦੂਜਾ ਇਹ, ਤੀਜਾ ਇਹ।
ਫੋਮੇ ਕੁਝ ਦਿਖਾਣਾ ਚਾਹੁੰਦੀ ਹੈ ਤੁਹਾਨੂੰ। ਵਿਦਿਆ, ਵਿਦਿਆ, ਗੱਲ ਸੁਣੋ।
ਇਹ ਸੂਟ ਵਿਦਿਆ ਨਹੀਂ ਪਾਉਂਦੀ, ਇਸ ਲਈ ਮੈਂ ਪਾਵਾਂਗੀ।
ਹਾਂਜੀ, ਤੁਹਾਨੂੰ ਪਤਾ ਹੈ ਜਦੋਂ ਵਿਦਿਆ ਨੂੰ ਸਕੂਲ ਦੇ ਵਿੱਚ ਅਸੀਂ ਸਟਾਰਟਸ ਕਰਦੇ ਹਾਂ ਤੇ ਦਾਤਾ ਬੰਦੀ ਛੋੜ ਸਕੂਲ ਹੈ ਜਿਹੜਾ ਕਿ ਗੁਰਸਿੱਖੀਆਂ ਦੇ ਨਾਲ ਜੁੜਿਆ ਹੋਇਆ ਸਕੂਲ ਹੈ, ਤੇ ਉਹਨਾਂ ਨੇ ਉੱਥੇ ਕਿਹਾ ਸੀ ਕਿ ਵਿਦਿਆ ਨੂੰ <laughs> ਮਤਲਬ ਸੂਟ ਔਰ ਧੋਤੀ ਡਲਵਾ ਕੇ ਭੇਜੋ।
ਵਿਸਾਖੀ ਦਾ ਫੰਕਸ਼ਨ ਸੀ। ਵਿੱਕੀ ਦੇਖੋ।
ਤੇ ਵਿਦਿਆ ਨੇ ਸਿਰਫ ਉਹ ਇੱਕ ਦਿਨ ਧੋਤੀ ਤੇ ਸੂਟ ਡਾਲਿਆ ਤੇ ਸਿਰ ਤੇ ਦਸਤਾਰ ਜਾਂ ਪਗੜੀ ਕੁਝ ਵੀ ਲਗਾ ਲਓ, ਉਹ ਬੰਨ ਕੇ ਇਹਨੂੰ ਭੇਜਿਆ ਗਿਆ ਸੀ ਵਿਦਿਆ ਨੂੰ।
ਤੇ ਇਹ ਤੇ ਹਜੇ ਅਨਟੱਚ ਹੀ ਆ ਨਾ।
ਤੇ ਉਹਨੇ ਉਹ ਦਿਨ ਆਵੇ, ਅੱਜ ਦਾ ਦਿਨ ਆਵੇ, ਇੰਨਾ ਕੁ ਜ਼ਿਆਦਾ ਵਿਦਿਆ ਨੂੰ ਸਕੂਲ ਦੀ ਡੈਸ ਪੈ ਚੁੱਕੀ ਹੈ, ਇੰਨੀ ਡੈਸ ਪੈ ਚੁੱਕੀ ਹੈ ਕਿ ਦੁਬਾਰਾ ਵਿਦਿਆ ਨੇ ਇਸ ਸੂਟ ਨੂੰ ਜ਼ਰੂਰੀ ਨਹੀਂ ਸਮਝਿਆ ਡਾਲਣਾ ਕਿ ਇਹ ਸਕੂਲ ਦਾ ਸੂਟ ਹੈ ਤੇ ਮੈਂ ਨਹੀਂ ਡਾਲਣਾ। ਤੇ ਚਲੋ ਇੱਧਰ ਆਓ ਵਿਦਿਆ, ਗੱਲ ਸੁਣੋ। ਵਿਦਿਆ ਇੱਧਰ ਆਓ, ਭਾਗ ਭਾਗ ਕੇ ਇੱਧਰ ਆਓ। ਵਿਦਿਆ ਸੂਟ ਡਾਲੋ, ਚਲੋ ਚਲੋ ਸੂਟ ਡਾਲੋ ਫੇਰ ਇਹਨੂੰ, ਗੁੱਗੂ ਨੂੰ ਸੂਟ ਡਾਲੋ।
ਚਲ ਸੂਟ ਪਾਈਏ।
ਗੁੱਗੂ ਸੂਟ ਡਾਲ ਕੇ ਦਿਖਾਓ ਸਾਰਿਆਂ ਨੂੰ। ਗੁੱਗੂ ਸੂਟ ਡਾਲ ਕੇ ਦਿਖਾਓ ਸਾਰਿਆਂ ਨੂੰ ਬੇਟਾ, ਸੂਟ ਡਾਲ ਲੋ, ਸੁੰਦਰ ਸੂਟ ਡਾਲ ਲੋ। ਦੇਖੋ ਇੰਨੀ ਕੁ ਜ਼ਿਆਦਾ ਮਲੇ ਦੇ ਅੰਦਰ ਰਹਿਣ ਦੋ, ਫੇਰ ਹੀ ਰੋਏਗੀ। ਇੰਨੀ ਅੰਦਰ ਮਤਲਬ ਇਹਦੀ ਡੈਸ ਬਨਾਨਾ ਉਠਾਓ, ਉੱਥੇ ਰੱਖਿਆ ਆਓ। ਇੰਨੀ ਡੈਸ ਪੈ ਚੁੱਕੀ ਇਹਦੇ ਅੰਦਰ ਕਿ ਦੁਬਾਰਾ ਇਹਨੇ ਜ਼ਰੂਰੀ ਨਹੀਂ ਸਮਝਿਆ ਸੂਟ ਨੂੰ ਡਾਲਣਾ। ਔਰ ਤੁਹਾਨੂੰ ਪਤਾ ਇੱਕ ਹੈ, ਮੈਂ ਇੰਨੇ ਪਿਆਰ ਨਾਲ ਇਹਨੂੰ ਸੂਟ ਸਿਲਵਾ ਕੇ ਦਿੱਤਾ ਹੈ। ਫੋਮੀ ਨੇ ਇਹਨਾਂ ਨੂੰ ਦਿਖਾਓ ਸੂਟ ਜਰਾ।
ਮੈਂ ਖਾ ਲਿਆ।
ਤੁਹਾਨੂੰ ਪਤਾ ਇਹ ਸੂਟ ਦਾ ਜਿਹੜਾ ਦੁਪੱਟਾ ਸੀ ਨਾ, ਇਸ ਦੁਪੱਟੇ ਦੇ ਨਾਲ ਸੀ ਜਿਹੜਾ ਮੈਂ ਦੁਪੱਟਾ ਮਤਲਬ ਡਾਲਿਆ ਹੋਇਆ, ਤੇ ਇਹ ਦੁਪੱਟਾ ਸੀ।
ਇਹ ਕੁੜਤੇ ਦੇ ਨਾਲ।
ਤੇ ਮੈਂ ਸੋਚਿਆ ਚਲੋ
ਆਨੇ ਨਿੱਕੇ ਨਿੱਕੇ ਨੇ ਵੱਜਦੇ ਨੇ।
ਮੈਂ ਸੋਚਿਆ ਚਲੋ ਵਿਦਿਆ ਤੇ ਮਤਲਬ ਸੂਟ ਡਾਲੇਗੀ, ਚਲੋ ਮਾਵਾਂ ਧੀਆਂ ਦਾ ਕੰਟਰਾਸਟ ਹੋ ਜਾਏਗਾ ਤੇ ਅੱਛਾ ਲੱਗਿਆ ਕਰੇਗਾ।
ਆ ਵੀ ਤੇ ਕੰਟਰਾਸਟ ਹੀ ਆ।
ਪਰ ਉਹ ਦਿਨ ਆਵੇ, ਅੱਜ ਦਾ ਦਿਨ ਆਵੇ, ਵਿਦਿਆ ਨੇ ਇਹ ਵੀ ਸੂਟ ਜ਼ਰੂਰੀ ਨਹੀਂ ਸਮਝਿਆ। ਵਿਦਿਆ, ਤੁਸੀਂ ਬੇਟਾ ਇਹ ਸੂਟ ਡਾਲੋਗੇ? ਇਹ ਵਾਲਾ ਸੂਟ ਡਾਲਣਾ ਹੈ? ਡਾਲ ਲਓ ਬੱਚੋ। ਕਿਉਂ ਇਹ ਸੂਟ ਕਿਉਂ ਨਹੀਂ ਡਾਲਣਾ? ਨਹੀਂ ਬੁੱਗੂ ਛੋਲ, ਹਾਂ ਪਾਪਾ ਨਹੀਂ ਡਾਲੇਗਾ, ਤੁਸੀਂ ਡਾਲੋਗੇ।
ਪਾਪਾ ਆ ਪਾਓ,
ਗੁੱਗੂ, ਮੰਮਾ ਨੇ ਨਇਆ ਸੂਟ ਲੈ ਕੇ ਦਿੱਤਾ ਹੈ ਨਾ, ਇਹ ਵਾਲਾ ਸੂਟ ਡਾਲ ਲਓ ਸੁੰਦਰ ਸੁੰਦਰ।
ਆ ਪਾ ਲਓ।
ਤਾਂ ਤੁਹਾਨੂੰ ਪਤਾ ਹੈ, ਇਹ ਦਿਨ ਆਵੇ ਤੇ ਅੱਜ ਦਾ ਦਿਨ ਆਵੇ, ਇਹਨੂੰ ਵਿਚਾਰੇ ਨੂੰ ਸੀਤੇ ਹੋਏ ਘੱਟੋ ਘੱਟ ਨਹੀਂ ਤੇ ਤਿੰਨ ਤੋਂ ਚਾਰ ਮਹੀਨੇ ਹੋ ਚੱਲੇ ਆ।
ਦੋ ਤੋਂ ਤਿੰਨ ਮਹੀਨੇ
ਹਜੇ ਤੱਕ ਵਿਦਿਆ ਨੇ ਨਾ ਇਹ ਲੋਅਰ ਪਾਇਆ। ਲੋਅਰ ਦੇਖੋ ਕਿੰਨਾ ਪਿਆਰਾ ਉਹਨੇ ਮਤਲਬ ਸੀ ਕੇ ਦਿੱਤਾ ਟੇਲਰ ਨੇ। ਤੇ ਦੇਖੋ ਕਮੀਜ਼ ਦੇ ਵਿੱਚ ਬੜਾ ਉਹਨੇ ਸਪੈਸ਼ਲ ਗੋਟਾ ਵਗੈਰਾ ਲਗਾ ਕੇ ਦਿੱਤਾ ਕਿ ਚਲੋ ਬੱਚਾ ਪਾਏਗਾ ਤੇ ਸੋਹਣਾ ਲੱਗੇਗਾ ਬੱਚੇ ਨੂੰ। ਪਰ ਮੈਨੂੰ ਨਹੀਂ ਪਤਾ ਸੀ ਕਿ ਵਿਦਿਆ ਇਹ ਵੀ ਸੂਟ ਨੂੰ ਪਸੰਦ ਨਹੀਂ ਕਰੇਗੀ।
ਕਿ ਸਾਡਾ ਬੱਚਾ ਇਹੋ ਜਿਹਾ ਆ।
ਤੇ ਫੋਮੇ ਤੁਸੀਂ ਲਗਾ ਕੇ ਦਿਖਾਓ ਇਹਨਾਂ ਨੂੰ।
ਹੁਣ ਇਹ ਮੈਂ ਪਾਇਆ ਕਰਾਂਗੀ।
ਤੇ ਮੈਨੂੰ ਨਾ ਸੀਰੀਅਸਲੀ ਕਈ ਵਾਰ ਬਹੁਤ ਜ਼ਿਆਦਾ ਗੁੱਸਾ ਵੀ ਆਉਂਦਾ ਹੈ ਜਦੋਂ ਵਿਦਿਆ ਆਪਣੀ ਮਨਮਰਜ਼ੀ ਕਰਦੀ ਹੈ ਤੇ ਆਪਣੀ ਮਰਜ਼ੀ ਨਾਲ ਸੂਟ ਨਹੀਂ ਡਾਲਦੀ।
ਇਹ ਕੱਪੜੇ ਪਾਏਗੀ ਸਕਰਟ।
ਦੇਖੋ ਇਹ ਗੁਰਸਿੱਖੀਆਂ ਦਾ ਸੂਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਦੇਖੋ ਜੀ, ਹੈ ਨਾ, ਕਿੰਨਾ ਸਵੀਟਸ ਲੱਗ ਰਿਹਾ।
ਕਿੰਨੀ ਸੋਹਣੀ ਐਮਬੋਡੀ ਹੋਈ ਆ, ਐਮਬੋਡ ਐਮਬੋਡ ਹੋਈ।
ਬਟ ਇਹ ਇਹਨੂੰ ਕੀ ਪਤਾ ਕਿ ਮੰਮਾ ਨੇ ਅਨਮੋਲ ਤੋਹਫੇ, ਇਹ ਸਾਡੇ ਘੱਟੋ ਘੱਟ ਨਹੀਂ ਸਾਢੇ ਤਿੰਨ ਸੌ, ਸਾਢੇ ਚਾਰ ਸੌ ਦਾ ਸੂਟ ਹੈ ਇਹ ਵਾਲਾ ਹੀ।
ਕੀ ਜਾਣੇ।
ਇਹਦੇ ਨਾਲ ਧੋਤੀ ਹੈ, ਸਿਰਫ ਇੱਕ ਕੁੜਤੀ ਹੈ ਤੇ ਦਸਤਾਰ ਜਿਹੜੀ ਅਸੀਂ ਵੱਖਰੀ, ਉਹ ਆਪਣੀ ਸੌ ਰੁਪਏ ਤੋਂ ਘੱਟ ਮਤਲਬ ਪਗੜੀ ਨਹੀਂ ਸੀ ਲਿੱਤੀ ਛੋਟੀ। ਤੇ ਪਰ ਮੈਨੂੰ ਨਹੀਂ ਪਤਾ ਕਿ ਇਹ ਜਿਹੜੇ ਨਿੱਕੇ ਨਿੱਕੇ ਸਮੇਟੇ ਕੱਪੜੇ ਆ, ਇਹ ਮਤਲਬ ਕਦੀ ਮੇਰੀ ਜ਼ਿੰਦਗੀ 'ਚ ਭੁੱਲਣ ਵਾਲੇ ਆ, ਕਿਉਂਕਿ ਇਹ ਕੁਝ ਖਾਸ ਸਪੈਸ਼ਲ ਦਿਨ ਹੈ।
ਮੈਂ ਕਵਾਂਗੀ ਮੈਨੂੰ ਸੂਟ ਲੈ ਕੇ ਦਿਓ ਤੇ ਮੈਨੂੰ ਆ ਜੀਨ ਟੌਪ ਲੈ ਕੇ ਦੇਣਗੇ ਤੇ ਮੈਂ ਸੂਟ ਲੈ ਕੇ ਦੇਵਾਂਗੇ।
ਹਾਂ, ਇਹ ਮੇਰੇ ਹਾਂ ਬਿਲਕੁਲ, ਇਹ ਮੇਰੀ ਲਾਈਫ ਦੇ ਸਭ ਤੋਂ ਵੱਡੇ ਖਾਸ ਬੀਤੇ ਦਿਨ ਹੈ ਜਦੋਂ ਮੈਂ ਸਪੈਸ਼ਲ ਗੋਲਡਨ ਟੈਂਪਲ ਗਈ, ਗੋਲਡਨ ਟੈਂਪਲ ਜਾ ਕੇ ਵਿਦਿਆ ਲਈ ਸਪੈਸ਼ਲ ਸੂਟਸ ਲਿਆਈ।
ਇੰਨਾ
ਥੋੜੇ ਟਾਈਮ ਦੇ ਵਿੱਚ ਮੈਂ ਇਸ ਚੀਜ਼ ਨੂੰ ਰੈਡੀ ਕੀਤਾ, ਬਹੁਤ ਮੁਸ਼ਕਿਲ ਹੈ। ਤੇ ਬਟ ਵਿਦਿਆ ਇਹ ਕਿ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੀਗੀ। ਤੇ ਬਾਕੀ ਇਹ ਦੇਖੋ, ਇਹ ਵੀ ਸੂਟ ਕਿੰਨਾ ਮਤਲਬ ਇਹੀ ਦੁਪੱਟੇ ਸੇਮ ਹੈ ਦੁਪੱਟੇ ਦਾ ਸੂਟ ਤੇ ਇੰਨਾ ਕੂਲਾ। ਹਰ ਇੱਕ ਮਾਂ ਨੂੰ ਹੁੰਦਾ ਚਲੋ ਬੱਚਾ ਕੱਪੜਾ ਕੂਲਾ ਪਾਵੇ ਤੇ ਨਰਮ ਬਾਡੀ ਰਹੇਗੀ, ਨਰਮ ਸਰੀਰ ਰਹੇਗਾ। ਪਰ ਸਿਰਫ ਇਹਨੂੰ ਕੀ ਚਾਹੀਦਾ ਹੈ?
ਜੀਨ ਟੌਪ ਸਕਰਟ
ਬਿਲਕੁਲ ਇੰਨੀ ਟਾਈਟ ਜੀਨ ਹੋਵੇ, ਇੰਨੀ ਟਾਈਟ,
ਜੱਕ ਜੀ। ਪਤਾ ਕੀ, ਮੈਂ ਤੇ ਜੀਨ ਬਾਈ ਮੈਂ ਤਾਂ ਫਿਰ ਵੀ ਥੋੜੀ ਢਿੱਲੀ, ਉਹਦੀ ਤੇ ਐ ਹੁੰਦੀ ਪੂਰੀ ਆਂਦੀ ਟਾਈਟ।
ਇੰਨੀ ਟਾਈਟ ਜੀਨ ਚਾਹੀਦੀ ਹੈ ਕਿ ਟਾਈਟ ਜੀਨ ਹੋਵੇ ਤੇ ਸਕਰਟ ਇੰਨੀ ਸ਼ਾਰਟ ਸਕਰਟ ਔਰ ਇੰਨੀ ਟਾਈਟ ਕਿ ਮਹਿੰਦੀ ਸਾਹ ਨਿਕਲਣਾ ਔਖਾ ਜੇ।
ਕਈਆਂ ਸਕਰਟ ਇੱਥੋਂ ਤੱਕ ਆਂਦੀ ਹੈ, ਇਹਦੀ ਇੱਥੋਂ ਤੱਕ ਆਂਦੀ ਹੈ।
ਵਿਦਿਆ, ਆਪਾਂ मैंने हेडफोन पकड़ो, चार्जर पकड़ो, इधर आओ विद्या, बात सुनो, इधर आओ, हेलो करो, इधर आओ, इधर आओ, बात सुनो, इधर आओ मम्मा के पास, कम here, कम कम कम। ਅੱਛਾ, ਇਹਦੀ ਗੱਲ ਸੁਣੋ ਵਿਦਿਆ, ਮੇਰੀ ਬਾਤ ਸੁਣੋ। ਇਹਨੂੰ ਦੇਖੋ, ਇਹ ਛੋਟੀ ਜੀ ਹੈ, ਇਹਨੂੰ ਇੰਨਾ ਪਤਾ ਹੈ ਕਿ ਸਕਰਟ ਪਾਣੀ ਹੈ, ਜੀਨ ਪਾਣੀ ਹੈ, ਤੇ ਜਿਹੜੇ ਮਾਂ ਨੇ ਪੈਸੇ ਖਰਚ ਕੇ ਸੂਟ ਸਵਾ ਕੇ ਦਿੱਤੇ ਆ ਨਾ, ਉਹ ਇਹਨੂੰ ਨਹੀਂ ਪਤਾ ਕਿ ਉਹ ਵੀ ਮਤਲਬ ਪਾਣੇ ਹੈਗੇ ਆ।
ਇਹਨੂੰ ਕਲਰ ਕੰਬੀਨੇਸ਼ਨ ਦਾ ਇੰਨਾ ਪਤਾ ਨਾ, ਜੇ ਵਾਈਟ ਸ਼ਰਟ ਆ ਤੇ ਬਲੈਕ ਪੈਂਟ ਪਾਉਣੀ ਆ, ਜੇ ਬਲੈਕ ਸ਼ਰਟ ਆ ਤੇ ਫਿਰ ਉਹਦੇ ਨਾਲ ਉਹ ਪਾਣੀ ਆ ਰੈੱਡ ਕਲਰ ਦੀ ਪੈਂਟ।
ਬਿਲਕੁਲ। ਹਾਂ, ਤੁਹਾਨੂੰ ਤੁਹਾਨੂੰ ਪਤਾ ਹੈ, ਮੈਨੂੰ ਖੁਦ ਨੂੰ ਅਕਲ ਨਹੀਂ ਕਿ ਮੈਂ ਆਪਣਾ ਵੀਡੀਓ ਬਣਾਉਣ ਲੱਗਾ ਤੇ ਮੈਨੂੰ ਕਈ ਵਾਰ ਹੁੰਦਾ ਕਿ ਮੈਂ ਇੱਕ ਸੂਟ ਨੂੰ ਦੋ ਤੋਂ ਤਿੰਨ ਵਾਰ ਰਿਪੇਅਰ ਕਰਕੇ ਤੁਹਾਡੀ ਵੀਡੀਓਜ਼ ਦੇ ਵਿੱਚ ਆਪਣੇ ਆਂਦੀ ਰਹਿੰਦੀ। ਮੈਨੂੰ ਸਪੈਸ਼ਲ ਜ਼ਰੂਰੀ ਨਹੀਂ ਹੁੰਦਾ ਕਿ ਮੈਂ ਵੀਡੀਓ ਵਿੱਚ ਸਪੈਸ਼ਲ ਸਪੈਸ਼ਲ ਕੱਪੜੇ ਚੁਣ ਚੁਣ ਕੇ ਪਾਵਾਂ, ਪਰ ਇਹ ਜਿਹੜੀ ਲੜਕੀ ਹੈ ਨਾ, ਇਹਨੂੰ ਸਿਰਫ ਇਹੀ ਹੈ ਕਿ ਮਤਲਬ ਜੀਨਸ ਹੋਵੇ ਟਾਈਟ, ਜੀਨਸ ਸਕਰਟਸ ਹੋਵੇ।
ਮੈਂ
I think ਕਿ ਸ਼ਾਇਦ ਜੀਨਸ ਅਗਰ ਪਾਸ ਕਿਤੇ ਪਈ ਹੋਵੇ ਤੇ ਮੈਂ ਤੁਹਾਨੂੰ ਦਿਖਾਵਾਂਗੀ ਵੀ ਕਿ ਜੀਨਸ ਇੰਨੀ ਟਾਈਟ ਹੈ ਨਾ, ਪੈਨਸਲ ਜੀਨ ਇੰਨੀ ਟਾਈਟ, ਮੈਨੂੰ ਕਿਸੇ ਵੇਲੇ ਗੁੱਸਾ ਆਉਂਦਾ, ਫਿਰ ਇਹਨੂੰ ਥੱਪੜ ਵੀ ਮੈਂ ਮਾਰਦੀ ਹਾਂ। ਤੇ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ? ਰਾਤੀ ਵੀ ਜੀਨਸ ਪਾ ਕੇ ਸੋਣਾ, ਰਾਤੀ ਵੀ ਸਕਰਟ ਪਾ ਕੇ ਸੋਣਾ।
ਮੈਨੂੰ ਕਲਰ ਕੰਬੀਨੇਸ਼ਨ ਦਾ ਕੁਛ ਨਹੀਂ ਪਤਾ, ਜੇ ਵਾਈਟ ਸ਼ਰਟ ਤੇ ਵਾਈਟ ਹੀ ਪੈਂਟ ਪਾ ਲਓ, ਕੋਈ ਗੱਲ ਨਹੀਂ।
ਮੈਨੂੰ ਉਹ ਨਾ, ਮੈਨੂੰ ਤੇ ਇਸ ਤਰ੍ਹਾਂ ਦੀਆਂ ਹੈਬਿਟਸ ਨਹੀਂ ਆ। ਮੈਂ ਆਪਣੇ ਆਪ ਨੂੰ ਸੋਚਦੀ ਹਾਂ ਕਿ ਬੱਚਾ ਜਿੰਨਾ ਕੰਫਰਟੇਬਲ ਗਰਮੀ 'ਚ ਰਵੇਗਾ, ਓਨਾ ਹੀ ਵਧੀਆ ਰਹੇਗਾ। ਪਰ ਇਹ ਅੱਜ ਕੱਲ੍ਹ ਦੇ, ਮੈਂ ਕਹਿੰਦੀ, ਜਿਹੜੇ ਬੱਚੇ ਆ ਨਾ, ਉਹ ਜ਼ਿਆਦਾ ਸਮਾਰਟ ਹੋ ਚੁੱਕੇ ਹੋਏ ਆ, ਜ਼ਿਆਦਾ ਸਮਾਰਟ ਹੋ ਚੁੱਕੇ ਆ।
ਉਹ ਜ਼ਿਆਦਾ ਹੀ ਟ੍ਰੈਂਡ 'ਚ ਵਾ।
ਸਾਡੀਆਂ ਮਾਵਾਂ ਹੁੰਦੀਆਂ ਸੀ ਨਾ, ਸਾਡੀਆਂ ਭੈਣਾਂ ਨੂੰ ਕੰਟਰਾਸਟ ਕਰਕੇ ਸੂਟ ਸਵਾ ਦੇਣੇ ਤੇ ਅਸੀਂ ਇੱਕੋ ਜੁੱਕੇ ਸੂਟ ਨਾ ਪਾਇਆ ਕਰਨੇ, ਤੇ ਸਾਨੂੰ ਖੁਸ਼ੀ ਵੀ ਹੁੰਦੀ ਸੀ ਕਿ ਅਸੀਂ ਇੱਕੋ ਜੁੱਕੇ ਪਾਣੇ ਆ। ਪਰ ਅੱਜ ਕੱਲ੍ਹ ਤੇ ਕੰਟਰਾਸਟ ਤੇ ਬਹੁਤ ਦੂਰ ਦੀ ਗੱਲ, ਕੱਪੜਾ ਆਪਣੀ ਮਰਜ਼ੀ ਨਾਲ ਪਾਣਾ।
ਮੈਨੂੰ ਲੈ ਕੇ ਹੀ ਨਹੀਂ ਦਿੰਦੇ ਕੱਪੜਾ। ਮੈਂ ਸੱਚੀ ਗੱਲ ਦੱਸਾਂ, ਮੇਰੇ ਕੋਲ ਦੋ ਪੈਂਟਾਂ ਨੇ, ਇੱਕ ਇਹ ਤੇ ਇੱਕ ਉਹ, ਤੇ ਚਾਰ ਸ਼ਰਟਾਂ ਨੇ।
ਚੁੱਪ ਕਰ।
ਨਹੀਂ, ਮੈਂ ਦੱਸਦੀ ਹਾਂ, ਚਾਰ ਸ਼ਰਟਾਂ ਨੇ ਮੇਰੇ ਕੋਲ, ਵਾਈਟ, ਰੈੱਡ, ਗ੍ਰੀਨ ਤੇ ਪਰਪਲ ਬਸ।
ਨਹੀਂ, ਮੇਰੀ ਗੱਲ ਸੁਣੋ, ਜਦੋਂ ਇਹ ਆਪਣੀ ਮਾਸੀ ਹਾਊਸ ਜਾਂਦੀ ਹੈ ਨਾ, ਮਾਸੀ ਹਾਊਸ ਦੇ ਘਰੋਂ ਉਹਨਾਂ ਨੇ ਇੱਕ ਅੱਧੀ ਸ਼ਰਟਸ ਇਹਨੂੰ ਵੀ ਫੈਰੀ ਨੂੰ ਮਤਲਬ ਚੁਆਇਸ 'ਚ ਦੇ ਦਿੰਦੇ ਆ।
ਤੇ ਇੱਕ ਜਿਹੜਾ ਪਿੰਕ ਸੂਟ ਵੀ, ਉਹ ਵੀ ਮਾਸੀ ਦਾ ਹੀ ਸੀ।
ਤੇ ਹਾਂਜੀ, ਤੇ ਇਸ ਲਈ ਜਦੋਂ ਮਤਲਬ ਭੈਣਾਂ ਇੱਕ ਦੂਜੇ ਨੂੰ ਕੱਪੜੇ, ਟੀ-ਸ਼ਰਟਸ ਵਗੈਰਾ ਬੱਚਿਆਂ ਬੱਚਿਆਂ ਦੇ ਬਰਾਬਰ ਹੋਏ ਲਈ ਇਕੁਅਲ ਦੇ ਦਿੰਦੀਆਂ ਨੇ, ਤੇ ਫਿਰ ਨਵੇਂ ਖਰੀਦਣ ਦੀ ਕੀ ਲੋੜ ਪਈ ਆ?
ਪਤਾ ਕੀ, ਨਹੀਂ ਨਹੀਂ ਯਾਰ, ਬੰਦਾ ਥੋੜੇ ਨਵੇਂ ਕੱਪੜੇ ਤਾਂ ਪਾਵੇ।
ਨਵੇਂ ਕੱਪੜੇ ਵਿਆਹ ਸ਼ਾਦੀ ਹੋਵੇ ਫਿਰ ਸਪੈਸ਼ਲ। ਫਿਰ ਫੈਰੀ ਨੇ ਕਿੱਥੇ ਪਹੁੰਚਣਾ? ਅਲਫਾ ਮਾਲ ਦੇ ਵਿੱਚ। ਦੱਸਣਾ ਕਿਹੜੀ ਕਿਹੜਾ ਬ੍ਰਾਂਡ ਹੈ?
ਐਚ ਐਮ ਤੇ ਉੱਥੇ ਫੋਰਐਵਰ ਇਕੱਤੀ।
ਨਹੀਂ, ਫੋਰਐਵਰ ਨਹੀਂ, ਐਚ ਐਮ ਨਹੀਂ, ਉਹ ਹਾਂ, ਪੈਂਟ ਕੀ ਬੋਲ, ਪੈਂਟੀਅਮ ਸਟੂਡੀਓ ਜੋ ਵੀ।
ਇਹ ਉਹ ਪੈਂਟਾਲੂਨੀਅਸ, ਪੈਂਟਾਲੂਨੀਅਸ, ਪੈਂਟਾਲੂਨੀਅਸ। ਮੈਂ ਸਿਰਫ ਦੋ ਬ੍ਰਾਂਡ ਹੀ ਜ਼ਿਆਦਾ ਕਰ ਜਾਂਦੀ ਹਾਂ, ਪੈਂਟਾਲੂਨੀਅਸ, ਮਿਸਟਰ ਡੀ ਆਈ ਵਾਈ ਤੇ ਮਿਸਟਰ ਸੀ ਬਸ।
ਹਾਂ, ਤੇ ਬਸ ਉੱਥੇ ਜਾ ਕੇ ਇਹਨੇ ਆਪਣੀ ਪਸੰਦ ਦੇ ਕੱਪੜੇ ਖਰੀਦਣੇ। ਪਰਫਾਰਮੈਂਸ ਇੰਨੀ ਬੇਇੱਜ਼ਤੀ ਚੰਗੀ ਨਹੀਂ ਹੁੰਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਵਿਦਿਆ, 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 ਤੁਸੀਂ ਹੈਲੋ ਹੈਲੋ ਕਰ ਦੋ ਬੱਚੂ।
ਹੁਣ ਮੇਰੇ ਕੋਈ ਸਕੂਲ 'ਚ ਫੰਕਸ਼ਨ ਹੈਗਾ, ਮੈਂ ਉਹ ਸੂਟ ਪਾ ਕੇ ਜਾਊਂਗੀ।
ਵਿਦਿਆ, ਵਿਦਿਆ, ਹੈਲੋ ਕਰੋ ਪੁੱਤੂ, ਹੈਲੋ ਕਰ ਦੋ ਇਹਨਾਂ ਨੂੰ, ਬਾਏ ਬਾਏ ਕਰ ਦੋ। ਚਲੋ ਬਾਏ ਬਾਏ ਕਰ ਦੋ, ਬਾਏ।
ਹੈਲੋ ਹੈਲੋ ਨਹੀਂ ਕੀਤੀ, ਬਾਏ ਕਰੀ ਛੇਤੀ।
ਰਾਮ ਰਾਮ ਜੀ ਵੀ ਕਰ ਦੋ ਇਹਨਾਂ ਨੂੰ। ਬੋਲੋ ਸਾਰੇ ਆਪੋ ਆਪਣੇ ਘਰ ਠੀਕ ਠਾਕ ਰਵੋ, ਵਧੀਆ ਵਧੀਆ ਰਵੋ।
ਅੰਮੀ ਜਾਨ,
ਤੇ ਬਾਕੀ ਚਲੋ, ਮੈਂ ਤੁਹਾਡੀ Monika Dhawan, ਅੱਜ ਬਹੁਤ ਜ਼ਿਆਦਾ ਹੱਸੀ ਮਜ਼ਾਕ ਹੋ ਗਿਆ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਿ ਨੈਚੁਰਲੀ ਨਿੱਕੇ ਨਿੱਕੇ ਘਰ ਦੀਆਂ ਵੀ ਹੁੰਦੀਆਂ, ਉਹ ਵੀ ਮੈਂ ਓਪਨਸ ਕਰਕੇ ਤੁਹਾਡੇ ਨਾਲ ਕਲੀਅਰ ਕੀਤੀਆਂ।
ਜਿੱਦਾਂ ਮੈਂ ਦੱਸਾਂ ਮੇਰੇ ਕੋਲ ਕਿੰਨੇ ਕੁ ਕੱਪੜੇ ਆ।
ਬਾਕੀ ਵੀ ਫੋਮੇ ਦੀ ਟੈਨਸ਼ਨ ਨਾ ਲਓ, ਫੋਮਨ ਦੀ ਆਦਤ ਥੋੜੀ ਜਿਹੀ ਹੋ ਚੁੱਕੀ। ਕੁਛ ਮੇਰੀਆਂ ਵੀ ਟੀ-ਸ਼ਰਟ ਸ਼ਾਰਟਸ ਹੁੰਦੀਆਂ ਨੇ ਤੇ ਜਿਹੜੀਆਂ ਮੈਂ ਵੇਅਰ ਨਹੀਂ ਕਰ ਪਾਉਂਦੀ, ਤੇ ਅੱਜ ਕੱਲ੍ਹ ਫੋਮਨ ਉਹ ਵੀ ਲੈ ਲੈਂਦੀ ਹੈ ਕਿ ਹਾਂ, ਤੁਹਾਨੂੰ ਪਤਾ ਹੈ ਮਾਂ ਔਰ ਬੇਟੀ ਦਾ ਇੱਕ ਫਾਇਦਾ ਹੋ ਜਾਂਦਾ ਹੈ।
ਇਹ ਵੀ ਮੰਮਾ ਦੀ ਸੀ।
ਇਹ ਦੇਖੋ, ਇਹ ਵੀ ਟੀ-ਸ਼ਰਟਸ ਇਹਨੇ ਮੇਰੀ ਪਾਈ ਹੋਈ ਹੈ। ਤੇ ਮਾਂ ਔਰ ਬੇਟੀ ਦਾ ਇੱਕ ਫਾਇਦਾ ਹੋ ਜਾਂਦਾ, ਜਦੋਂ ਬੇਟੀ ਥੋੜੀ ਜਿਹੀ ਆਪਣੇ ਆਪ 'ਚ ਜਵਾਨ ਹੋ ਜਾਵੇ ਜਾਂ ਮਤਲਬ ਲੰਮ ਵੱਡੀ ਹੋ ਜਾਵੇ ਜਾਂ ਮਤਲਬ ਵਧੀਆ ਬਾਡੀ ਸ਼ੇਪਸ ਹੋ ਜਾਵੇ, ਤੇ ਉਹਦੇ ਹਿਸਾਬ ਨਾਲ ਫਿਰ ਮਾਂ ਆਪਣੇ ਬੱਚਿਆਂ ਨੂੰ ਕੱਪੜੇ ਜਿਹੜੇ ਕਿ ਆਪਣੇ ਬਰਾਬਰ ਦੇ ਜਿਹੜੇ ਸ਼ਾਰਟਸ ਹੋਏ ਹੁੰਦੇ, ਉਹਨੂੰ ਦੇ ਸਕਦੀ ਹੈ, ਹੈ ਨਾ?
ਪੋਜ਼ਿਟਿਵ ਸਟੇ ਪੋਜ਼ਿਟਿਵ। ਪਰ ਮੇਰੀ ਹਾਈਟ ਮੰਮਾ ਤੋਂ ਥੋੜੀ ਉੱਚੀ ਆ।
ਕਿਉਂ ਫੈਰੀ, ਠੀਕ ਹੈ ਨਾ?
ਹੂੰ।
ਬਾਕੀ ਫੋਰਮੈਨ ਔਰ ਵੈਰੀ ਗੁੱਡ, ਬਹੁਤ ਹੀ ਜ਼ਿਆਦਾ। ਮੈਨੂੰ ਨਹੀਂ ਪਤਾ ਕਿ ਕਿਹਦੇ ਕਿਹਦੀਆਂ ਬੇਟੀਆਂ ਕਿਸ ਤਰ੍ਹਾਂ ਦੀਆਂ ਹੈ, ਮੈਨੂੰ ਨਹੀਂ ਪਤਾ ਕਿਹਦੇ ਕਿਹਦੀਆਂ ਬੇਟੀਆਂ ਆਪਣੀ ਮੰਮਾ ਦਾ ਕਿੰਨਾ ਬੈਲੈਂਸ ਸਪੋਰਟਸ ਕਰਦੀਆਂ ਨੇ, ਬਟ ਮੇਰੀ ਬੇਟੀ ਮੇਰਾ ਬਹੁਤ ਬੈਲੈਂਸ ਹੈ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਮੇਰੀ ਬੈਟੀ ਬੈਟੀ
ਇਹਦੀ ਜਿੰਨੀ ਤਾਰੀਫ ਕੀਤੀ ਜਾਵੇ ਮੇਰੇ ਲਈ ਓਨੀ ਹੀ ਘੱਟ ਹੈ। ਔਰ ਸਭ ਤੋਂ ਵੱਡੀ ਖੁਸ਼ੀ ਤੁਹਾਨੂੰ ਪਤਾ ਕਿਸ ਚੀਜ਼ ਦੀ ਹੁੰਦੀ ਹੈ? ਮੈਨੂੰ ਹਰ ਵੇਲੇ ਇੱਕ ਡ੍ਰੀਮ ਰਹਿੰਦਾ ਸੀ ਕਿ ਉਹ ਦਿਨ ਕਦੋਂ ਆਏਗਾ ਜਦੋਂ ਮੇਰੀ ਬੇਟੀ ਜਵਾਨ ਹੋਏਗੀ, ਯੰਗ ਹੋਏਗੀ ਤੇ ਇੱਕ ਮੰਮਾ ਦੀ ਹਮਸਫਰ, ਇੱਕ ਬੈਸਟ ਦੋਸਤ ਬਣੇਗੀ। ਤੇ ਮੈਕਸਿਮਮ ਅੱਜ ਉਹ ਟਾਈਮ ਬਿਲਕੁਲ ਸਾਥ ਹੈ। ਮਾਂ ਬੇਟੀ ਸਵੇਰ ਤੋਂ ਉੱਠਦੇ ਆ।
ਮੰਮਾ ਮੈਨੂੰ ਮੱਖਾਂ ਲਾਉਂਦੇ ਪਏ ਆ, ਮੈਨੂੰ ਪਤਾ ਮੈਨੂੰ ਮੰਮਾ ਮੱਖਾਂ ਲਾਉਂਦੇ ਪਏ ਆ।
ਨਹੀਂ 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 ਨਹੀਂ, ਮਾਂ ਬੇਟੀ ਇੱਕ ਸਾਥ ਨਾਲ ਸਵੇਰੇ ਸਵੇਰੇ ਉੱਠਦੇ ਨੇ ਔਰ ਬਹੁਤ ਸਾਰੀ ਮੰਮਾ ਉਹ ਮਤਲਬ ਭਈਆ ਔਰ ਭਾ ਭਾ ਦੇ ਜਾਣ ਤੋਂ ਬਾਅਦ, ਜੋ ਪਾਪਾ ਦੇ ਭਈਆ ਦੇ ਜਾਣ ਤੋਂ ਬਾਅਦ ਬਹੁਤ ਸਾਰੀ ਮੇਰੇ ਨਾਲ ਹੈਲਪ ਕਰਾਉਂਦੀ ਹੈ।
ਪਾਪਾ ਦੇ ਜਾਣ ਤੋਂ ਬਾਅਦ
ਡਸਟਿੰਗ ਵਗੈਰਾ ਕਰਾਉਣਾ ਜਾਂ ਝਾੜੂ ਪੋਚਾ ਕਰਨਾ ਜਾਂ ਕਲੀਨਿੰਗ ਕਰਨਾ, ਹਰ ਇੱਕ ਕੰਮ ਕਰਦੀ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਮੇਰੀ ਬੇਟੀ ਮੇਰਾ ਸਪੋਰਟ ਨਹੀਂ ਹੈ। ਮੇਰੀ ਬੇਟੀ ਮੇਰੀ ਲਾਈਫ ਦਾ ਸਭ ਤੋਂ ਵੱਡਾ ਸਟਾਰਸ ਹੈ।
ਫਿਰ ਜਦੋਂ ਮੰਮਾ ਨੇ ਸੌਣਾ ਫਿਰ ਨਾਲ ਹੀ ਸੋ ਜਾਣਾ।
ਤੇ ਮਾਵਾਂ ਬੇਟੀਆਂ ਸੌਂਦੀਆਂ ਵੀ ਅਸੀਂ ਮਤਲਬ ਇੱਕ ਟਾਈਮ ਪੀਰੀਅਡ ਰੱਖਿਆ ਹੋਇਆ ਵਾ, ਜਿੱਦਾਂ ਕਿ ਸਾਢੇ ਕੁ ਗਿਆਰਾਂ ਵਜੇ ਸਾਡੀ ਅੱਖ ਲੱਗ ਜੇ ਜਾਂ ਸਾਨੂੰ ਬਾਰਾਂ ਵੀ ਵੱਜ ਜਾਂਦੇ ਕਿਸੇ ਵੇਲੇ। ਤੇ ਪਰਸੋਂ ਚੌਥ ਸਾਨੂੰ ਇੱਕ ਵੱਜ ਗਿਆ ਸੀ, ਕਿਉਂਕਿ ਮਾਂ ਬੇਟੀ ਤੇ ਗੱਲਾਂ ਹੀ ਇੰਨੀਆਂ ਗਹਿਰੀਆਂ ਹੋ ਗਈਆਂ ਸੀ, ਕਿੱਧਰ ਦੀ ਕਿੱਧਰ, ਕਿੱਧਰ ਦੀ ਕਿੱਧਰ, ਕਿੱਧਰ ਦੀ ਕਿੱਧਰ, ਅਸੀਂ ਨਹਿਰਾਂ ਨੂੰ ਤੁਰ ਪਈਆਂ ਗੱਲਾਂ ਲੈ ਕੇ।
ਤੇ ਇਹਨਾਂ ਦਾ ਰੋਜ਼ ਦਾ ਪਲਾਨ ਬਣਦਾ ਹੈ ਕਿ ਸਮਾਰਟ ਰਿਲਾਇੰਸ ਜਾਵਾਂਗੇ, ਸਮਾਰਟ ਰਿਲਾਇੰਸ ਜਾਵਾਂਗੇ। ਮੈਨੂੰ ਇੰਨੀ ਖੁਸ਼ੀ ਹੁੰਦੀ, ਬੰਦੇ ਉਹਦਾ ਸਾਰੇ ਕੰਮ ਕਰਦੀ, ਫਿਰ ਪਤਾ ਲੱਗਦਾ ਨਹੀਂ ਜਾਣਾ।
ਬਿਲਕੁਲ, ਤੁਹਾਨੂੰ ਪਤਾ ਹੈ, ਅੱਜ ਮੈਂ ਫੋਰਮੈਨ ਨੂੰ ਕਹਿ ਰਹੀ ਸੀ ਕਿ ਫੋਰਮੈਨ ਜਲਦੀ ਜਲਦੀ ਕੰਮ ਕਰ ਲਵੋ, ਅਸੀਂ ਅਲਫਾ ਮਾਲ ਮਤਲਬ ਜਾਣਾ ਹੈਗਾ। ਬਟ ਮੈਂ ਸੀਰੀਅਸਲੀ ਕਹਿੰਦੀ ਹਾਂ, ਉਹ ਜਿਹੜਾ ਵਾ ਨਾ ਛੋਟਾ ਸਾਡਾ ਸ਼ਿਕਾਰ ਘਰ ਦਾ, ਬਹੁਤ ਜ਼ਿਆਦਾ ਛੋਟਾ, ਇਹ ਇੰਨਾ ਕੁ ਜ਼ਿਆਦਾ ਮਤਲਬ ਸਾਡੀ ਇਨਸਲਟ ਕਰਾਉਂਦੀ ਹੈ ਨਾ, ਇੰਨੀ ਇਨਸਲਟ ਕਰਾਉਂਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਮੈਂ ਦੋ ਮਿੰਟ 'ਚ ਕੰਮ ਕੀਤਾ।
ਮਾਲ ਦੀਆਂ ਸੀੜੀਆਂ ਚੜ੍ਹੇਗੀ, ਫਿਰ ਮਾਲ ਦੀਆਂ ਸੀੜੀਆਂ ਉਤਰੇਗੀ, ਫਿਰ ਮਾਲ ਦੀ ਲਿਫਟ ਚੜ੍ਹੇਗੀ, ਫਿਰ ਮਾਲ ਦੀ ਲਿਫਟ ਆਏਗੀ।
ਐਕਸੀਲੇਟਰ ਚੜੀ ਜਾਏਗੀ, ਚੜੀ ਜਾਏਗੀ।
ਚਿੰਤਪੁਰਨੀ ਮਈਆ ਜੀ ਦੇ ਜਿਹੜੀ ਹੋਟਲ ਦੇ ਵਿੱਚ ਲਿਫਟ ਲੱਗੀ ਸੀ, ਤੁਸੀਂ ਹਿਸਾਬ ਲਗਾਓ ਆਪਣੀ ਲਿਫਟ ਨੂੰ ਆਪੇ ਹੀ ਅਪ ਫਿਰ ਡਾਊਨ, ਅਪ ਫਿਰ ਡਾਊਨ, ਮਤਲਬ ਇਸ ਤਰ੍ਹਾਂ ਮਤਲਬ ਕਰ ਰਹੀ ਸੀ।
ਹਾਂ, ਲਿਫਟ ਸੀ।
ਤੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਇਹਦੇ ਤੇ, ਬਹੁਤ ਗੁੱਸਾ।
ਤੇ ਇਹਦੇ ਚੱਕਰਾਂ 'ਚ ਆਪਾਂ ਬੇਸਮੈਂਟ ਟੂ ਤੇ ਚੱਲ ਗਏ, ਜਿੱਥੇ ਮੌਂਕੀ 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 ਸੀ।
ਤੇ ਹਾਂ ਬਿਲਕੁਲ, ਤੇ ਇਸ ਲਈ ਹਰ ਇੱਕ ਚੀਜ਼ ਨੂੰ ਆਪਣੇ ਤਰੀਕੇ ਨਾਲ ਬੈਲੈਂਸ ਬਣਾ ਕੇ ਚੱਲਣਾ ਪੈਂਦਾ। ਤੇ ਬਾਕੀ ਦੇਖੋ, ਵਿਦ ਫੋਰਮੈਨ ਔਰ ਮੰਮਾ, ਜੋ ਵੀ ਮੈਂ ਤੁਹਾਡੀ ਆਪਸ ਦੇ ਵਿੱਚ ਗੱਲ ਕੀਤੀ ਹੈ ਮਾਂ ਬੇਟੀ ਨੂੰ ਲੈ ਕੇ, ਉਹ ਮੇਰੇ ਲਈ ਇੱਕ ਸਟਾਰਸ ਹੈ।
ਮੈਂ ਆਪਣੀ ਸਿਸਟਰਸ ਨੂੰ ਵੀ ਕਹਿੰਦੀ ਹੁੰਦੀ ਸੀ, ਹਾਏ ਮੇਰੀ ਬੇਟੀ ਕਦੋਂ ਜਵਾਨ ਹੋਏਗੀ, ਮੇਰੀ ਬੇਟੀ ਕਦੋਂ ਵੱਡੀ ਹੋਏਗੀ, ਕਦੋਂ ਮੇਰਾ ਬੈਲੈਂਸ ਬਣੇਗੀ, ਕਦੋਂ ਮੇਰੇ ਹਰ ਇੱਕ ਜਗ੍ਹਾ ਤੇ ਜਾਇਆ ਕਰੇਗੀ, ਕਦੋਂ ਮੇਰਾ ਸਪੋਰਟ ਚੱਲੇਗੀ। ਤੇ ਸੀਰੀਅਸਲੀ ਯਾਰ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇੱਕ ਮਾਂ ਬੇਟੀ ਇੱਕ ਦੋਸਤ ਤੋਂ ਵੀ ਵੱਧ ਕੇ ਰਿਸ਼ਤਾ ਨਿਭਾਵੇ।
ਮੈਂ ਤੇ ਮੰਮਾ ਦਾ ਐ ਆ ਜਿਵੇਂ ਚੁੰਬਕ ਨਹੀਂ ਹੁੰਦੀ।
ਹਾਂ ਬਿਲਕੁਲ। ਫੋਮਨ ਕਿਸੇ ਵੇਲੇ ਕੁਝ ਗਲਤ ਗਾਈਡੇਸ਼ਨਸ ਕੁਝ ਇਹਦੇ ਦਿਮਾਗ ਦੇ ਵਿੱਚ ਚੱਲੇ ਤਾਂ ਇਸ ਨੂੰ ਮੈਂ ਕੈਰੀ ਕੇਅਰ ਕਰਨ ਲਈ ਕੰਪਲੀਟ ਕਰਦੀ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਦਿਲ ਦੇ ਵਿੱਚ ਕੋਈ ਵੀ ਹਲਕਾ ਜਿਹਾ ਵੀ ਟੱਚ ਹੋਵੇ ਇਹਦੇ ਦਿਮਾਗ 'ਚ ਕਿ ਇਹ ਕੱਲ੍ਹ ਨੂੰ ਟੱਚ ਜਿਹੜਾ ਇਹਦੇ ਦਿਮਾਗ 'ਚ ਰਿਹਾ ਹੋਇਆ ਉਹ ਨੁਕਸਾਨ ਇਹਦਾ ਕਰੇ।
ਮੈਂ ਕਿ ਨਿੱਕੇ ਹੁੰਦੇ ਤੋਂ ਦੱਸਦੀ ਮੈਂ ਤਾਂ ਛੋਟੇ ਹੁੰਦੀ ਸੀ ਨਾ, ਮਤਲਬ ਕਿ ਅੱਠ ਨੌਂ ਸਾਲ ਦੀ।
ਤੇ ਇਸ ਲਈ ਮੈਂ ਇਹਨੂੰ ਇੱਕੋ ਹੀ ਗੱਲ ਸਮਝਾਈ ਆ, ਬੇਟਾ ਲਾਈਫ ਵਿੱਚ ਕੁਛ ਵੀ ਕਿਉਂ ਨਾ ਹੋ ਜਾਵੇ, ਪਰ ਆਪਣੀ ਮੰਮਾ ਤੋਂ ਜ਼ਿੰਦਗੀ 'ਚ ਕਦੀ ਕੁਛ ਨਾ ਛੁਪਾਈ। ਸ਼ਾਇਦ ਉਸ ਜਗ੍ਹਾ ਤੇ ਤੇਰੀ ਦੁਨੀਆਦਾਰੀ ਤੇ ਕਿਸੇ ਨੇ ਸਾਥ ਨਹੀਂ ਦੇਣਾ ਜਿੱਥੇ ਤੇਰੀ ਮਾਂ ਖੜੀ ਹੋ ਜਾਏਗੀ, ਹੈ ਨਾ?
ਹੈਗਾ ਹੀ ਨਹੀਂ ਕੁਛ ਛੁਪਾਈ ਹੀ ਨਹੀਂ। ਕੁਛ ਨਹੀਂ ਹੈਗਾ ਹੁਣ, ਸਾਰੇ ਅੱਛੇ ਬੱਚੇ ਦਾ ਹੋਤਾ ਹੀ ਹੈ।
ਇਸ ਤਰ੍ਹਾਂ ਦਾ ਅਜੇ ਫਿਲਹਾਲ ਦੀ ਘੜੀ ਕੁਛ ਹੀ ਨਹੀਂ ਹੈ ਜੋ ਤੁਸੀਂ ਸੋਚ ਰਹੇ ਹੋ ਲਾਈਫ ਸਟਾਈਲ, ਬਟ ਸਕੂਲ ਨੂੰ ਲੈ ਕੇ ਔਰ ਜਾਂ ਆਪਣੀ ਫਰੈਂਡ ਸਰਕਲਸ ਨੂੰ ਲੈ ਕੇ ਜਾਂ ਫਿਰ ਹੋਰ ਵੀ ਦਿਮਾਗ 'ਚ ਕੁਛ ਚੱਲ ਰਹੀਆਂ ਗੱਲਾਂ ਹੋਣ, ਕੁਛ ਵੀ, ਇਸ ਲਈ।
ਮੈਂ ਅਜੇ ਬੜਾ ਭੋਲਾ ਬੱਚਾ ਆ।
ਸੋ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ। ਅੱਜ ਦੇ ਟਾਈਮ ਤੇ ਬਹੁਤ ਗੱਲਾਂ ਹੋ ਗਈਆਂ ਸਾਂਝੀਆਂ, ਵੀਡੀਓ ਹੋ ਗਿਆ ਬਹੁਤ ਸਾਡਾ ਵੱਡਾ, ਤੇ ਸੋਚਿਆ ਨਹੀਂ ਸੀ ਏਡਾ ਵੱਡਾ ਵੀਡੀਓ ਸਟਾਰਟਸ ਕਰਾਂਗੇ ਤੇ ਇੱਥੇ ਜਾ ਕੇ ਖਤਮ ਕਰਾਂਗੇ।
ਮੈਂ ਸੋਚਿਆ ਚਲੋ ਸੂਟ ਵਿਖਾ ਕੇ ਚਲੋ ਕਰਾਂਗੇ ਸਟਾਪ।
ਬਿਲਕੁਲ। ਸੋ ਬਹੁਤ ਵਧੀਆ ਲੱਗ ਰਿਹਾ। ਫੈਮਿਲੀ ਫੇਸਬੁੱਕ ਪਰਿਵਾਰ, ਤੁਸੀਂ ਜਿੱਥੇ ਜਿੱਥੇ ਹੋ ਆਪਣੇ ਆਪਣੇ ਘਰ ਤੰਦਰੁਸਤ ਰਹੋ, ਵਧੀਆ ਵਧੀਆ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਆਪਣੇ ਚੈਨਲ ਨੂੰ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ, ਮਿਲਦੇ ਰਹੋ ਤੇ ਪਰਮਾਤਮਾ ਤੁਹਾਡਾ ਸਭ ਦਾ ਸਰਬੱਤ ਦਾ ਭਲਾ ਕਰੇ।
Bye bye.
Take care, bye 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 bye.
ਬਾਬਾ ਦੀ ਕਿੰਨੀ ਖੁਸ਼ੀ ਚੜਦੀ ਇਹਨੂੰ।